ਘਟਨਾ ਦੇ ਦੌਰਾਨ ਦੋਵੇਂ ਲੱਤਾਂ ਤੁੜਵਾ ਚੁੱਕੀ ਮਹਿਲਾ ਨੇ ਪਿੰਡ ਦੇ ਸਾਬਕਾ ਸਰਪੰਚ ਤੇ ਧੱਕੇ ਦੇ ਨਾਲ ਟਿਊਬਵੈੱਲ ਬੋਰ ਪੁੱਟਣ ਦੇ ਇਲਜ਼ਾਮ ਲਗਾ ਦਿੱਤੇ ਨੇ। ਹਾਲਾਂਕਿ ਸਰਪੰਚ ਇਹਨਾਂ ਇਲਜ਼ਾਮਾਂ ਨੂੰ ਨਕਾਰ ਰਿਹਾ। ਦਰਅਸਲ ਇਹ ਮਾਮਲਾ ਗੁਰਦਾਸਪੁਰ ਦਾ ਹੈ, ਜਿੱਥੇ ਇੱਕ ਸੜਕ ਦੁਰਘਟਨਾ ਦੇ ਦੌਰਾਨ ਦੋਵੇਂ ਲੱਤਾਂ ਤੁੜਵਾ ਬੈਠੀ ਗੁਰਦਾਸਪੁਰ ਦੇ ਪਿੰਡ ਮੋੜ ਦੀ ਇਹ ਮਹਿਲਾ, ਜਿਸ ਨੇ ਆਪਣੇ ਹੀ ਪਿੰਡ ਦੇ ਇੱਕ ਸਾਬਕਾ ਸਰਪੰਚ ਤੇ ਧੱਕੇ ਦੇ ਨਾਲ ਕੁਝ ਦਿਨਾਂ ਪਹਿਲਾਂ ਫਸਲ ਵਾਹੁਣ ਦੇ ਬਾਅਦ ਟਿਊਬਵੈੱਲ ਕਨੈਕਸ਼ਨ ਤੇ ਬੋਰ ਪੁੱਟ ਕੇ ਦੂਜੇ ਪਾਸੇ ਲਗਾਉਣ ਦੇ ਦੋਸ਼ ਲਗਾ ਦਿੱਤੇ। ਹਾਲਾਂਕਿ ਸਰਪੰਚ ਹਾਲਾਂਕਿ ਸਾਬਕਾ ਸਰਪੰਚ ਦੇ ਵੱਲੋਂ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਗਿਆ ਤੇ ਕਿਹਾ ਗਿਆ ਕਿ ਟਿਊਬਵੈੱਲ ਕਨੈਕਸ਼ਨ ਵਾਲੀ ਜ਼ਮੀਨ ਉਸਨੇ ਸਮੇਤ ਕਨੈਕਸ਼ਨ ਖਰੀਦੀ ਹੈ। ਤਾਂ ਪਿੰਡ ਮੋੜ ਦੀ ਰਹਿਣ ਵਾਲੀ ਮਹਿਲਾ ਪਰਮਜੀਤ ਕੌਰ, ਜਿਸ ਦਾ ਇਹ ਕਹਿਣਾ ਹੈ ਕਿ ਉਹ ਚੰਡੀਗੜ੍ਹ ਤੋਂ ਇੱਕ ਤਰੀਕ ਭੁਗਤ ਕੇ ਆ ਰਹੇ ਸੀ ਕਿ ਸੜਕ ਦੁਰਘਟਨਾ ਦੇ ਦੌਰਾਨ ਉਹ ਉਸ ਦੀਆਂ ਕਿ ਸੜਕ ਦੁਰਘਟਨਾ ਦੇ ਦੌਰਾਨ ਉਸ ਦੀਆਂ ਦੋਵੇਂ ਲੱਤ ਕਿ ਸੜਕ ਦੁਰਘਟਨਾ ਦੇ ਦੌਰਾਨ ਉਸ ਦੀਆਂ ਦੋਵੇਂ ਲੱਤਾਂ ਟੁੱਟ ਜਾਂਦੀਆਂ ਨੇ। ਇਸ ਦੌਰਾਨ ਸਾਬਕਾ ਸਰਪੰਚ ਰਣਜੀਤ ਸਿੰਘ ਨੇ ਉਸ ਦੀ ਜ਼ਮੀਨ ਦੇ ਵਿੱਚ ਲੱਗੀ ਕਣਕ ਵੱਢੀ ਤੇ ਇਸ ਦੀ ਸ਼ਿਕਾਇਤ ਉਸਨੇ ਐਸਐਸਪੀ ਗੁਰਦਾਸਪੁਰ ਨੂੰ ਦਿੱਤੀ, ਪਰ ਕੋਈ ਕਾਰਵਾਈ ਨਹੀਂ ਹੋਈ। ਕੁਝ ਦੇਰ ਬਾਅਦ ਹੀ ਇਸ ਜ਼ਮੀਨ ਦੇ ਵਿੱਚ ਲੱਗਿਆ ਉਸ ਦੇ ਨਾਮ ਦਾ ਟਿਊਬਵੈੱਲ ਕਨੈਕਸ਼ਨ ਵੀ ਪਿੰਡ ਦੇ ਸਾਬਕਾ ਸਰਪੰਚ ਰਣਜੀਤ ਸਿੰਘ ਨੇ ਪੁੱਟ ਕੇ ਝਗੜੇ ਵਾਲੀ ਜ਼ਮੀਨ, ਜਿਸ ਦਾ ਅਦਾਲਤ ਦੇ ਵਿੱਚ ਸਟੇ ਦਿੱਤਾ ਹੋਇਆ, ਉਸ ਉੱਤੇ ਲਗਵਾ ਦਿੱਤਾ ਤੇ ਇਹ ਜ਼ਮੀਨ ਉਸ ਦੇ ਪਿਤਾ ਜੋਗਿੰਦਰ ਸਿੰਘ ਦੇ ਵੱਲੋਂ ਉਸ ਦੇ ਨਾਮ ਤੇ ਕਰ ਦਿੱਤੀ ਗਈ ਹੈ ਤੇ ਇਸ ਦਾ ਇੰਤਕਾਲ ਵੀ ਉਸ ਦੇ ਨਾਮ ਤੇ ਹੋ ਚੁੱਕਿਆ ਹੈ। ਤੇ ਉਸ ਦਾ ਇਹ ਕਹਿਣਾ ਹੈ ਕਿ ਇਸ ਜ਼ਮੀਨ ਤੇ State Bank of India branch Dhariwal the limit ਵੀ ਬਣੀ ਹੋਈ ਹੈ। ਇਸ ਜ਼ਮੀਨ ਤੇ ਉਸ ਦੇ ਨਾਮ ਤੇ ਟਿਊਬਵੈੱਲ ਕਨੈਕਸ਼ਨ ਵੀ ਹੈ, ਜਿਸ ਦੀ ਰਜਿਸਟਰੀ ਉਸ ਦੇ ਨਾਮ ਤੇ ਹੈ। ਉਸ ਦਾ ਇਹ ਕਹਿਣਾ ਹੈ ਕਿ ਸਾਬਕਾ ਸਰਪੰਚ ਰਣਜੀਤ ਸਿੰਘ ਤੇ ਉਸ ਦੇ ਪੁੱਤਰ ਹਰਮਨਜੀਤ ਸਿੰਘ ਨੇ ਧੱਕੇ ਦੇ ਨਾਲ ਬੋਰ ਪੁੱਟ ਕੇ ਦੂਜੀ ਜਗ੍ਹਾ ਤੇ ਲਗਵਾਇਆ, ਜਦਕਿ ਟਿਊਬਵੈੱਲ ਕਨੈਕਸ਼ਨ ਉਸ ਦੇ ਨਾਮ ਤੇ ਹੋਣ ਕਾਰਨ ਉਹ ਇਸ ਤਰ੍ਹਾਂ ਨਹੀਂ ਕਰ ਸਕਦੇ ਨੇ। ਉਸ ਵੱਲੋਂ ਇਸ ਬਾਬਤ ਪੁਲਿਸ ਤੇ ਬਿਜਲੀ ਬੋਰਡ ਦੇ ਅਧਿਕਾਰੀਆਂ ਨੂੰ ਵੀ ਜਾਣੂ ਕਰਵਾਇਆ ਗਿਆ, ਪਰ ਮਹਿਲਾ ਦਾ ਕਹਿਣਾ ਹੈ ਕਿ ਕੋਈ ਕਾਰਵਾਈ ਹੀ ਨਹੀਂ ਹੋਈ। ਦੂਜੇ ਪਾਸੇ ਜੇਕਰ ਸਾਬਕਾ ਸਰਪੰਚ ਦੀ ਗੱਲ ਕਰਦੇ ਹਾਂ ਤਾਂ ਉਸਨੇ ਸਾਰੇ ਹੀ ਦੋਸ਼ ਨਕਾਰ ਦਿੱਤੇ ਨੇ। ਉਸ ਦਾ ਕਹਿਣਾ ਹੈ ਕਿ ਜਾਣਬੁੱਝ ਕੇ ਉਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਸ ਜ਼ਮੀਨ ਦੀ ਰਜਿਸਟਰੀ ਪਰਮਜੀਤ ਕੌਰ ਦੇ ਪਿਤਾ ਜੋਗਿੰਦਰ ਸਿੰਘ ਦੇ ਵੱਲੋਂ ਉਸ ਨੂੰ ਸਮੇਤ ਟਿਊਬਵੈੱਲ ਕਨੈਕਸ਼ਨ ਦਿੱਤੀ ਗਈ ਹੈ। ਤਾਂ ਉਸ ਦਾ ਇਹ ਕਹਿਣਾ ਹੈ ਕਿ ਇਸ ਜ਼ਮੀਨ ਦਾ ਫੈਸਲਾ ਅਦਾਲਤ ਦੇ ਵੱਲੋਂ ਉਸ ਦੇ ਹੱਕ ਦੇ ਵਿੱਚ ਵੀ ਦੇ ਦਿੱਤਾ ਗਿਆ ਸੀ, ਪਰ ਵਿਰੋਧੀ ਧਿਰ ਦੇ ਵੱਲੋਂ ਸਟੇ ਲੈ ਕੇ ਹੁਣ ਉਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਮਸਲਾ ਇਹ ਆ ਕਿ ਮੇਰਾ ਵੀਹ ਜਨਵਰੀ ਦੋ ਹਜ਼ਾਰ ਪੱਚੀ ਨੂੰ ਐਕਸੀਡੈਂਟ ਹੋ ਗਿਆ ਸੀ, ਮੇਰੀਆਂ ਦੋਨੋਂ ਲੱਤਾਂ ਟੁੱਟ ਗਈਆਂ ਨੇ, ਜਿਹਦੇ ਵਿੱਚ ਮੈਂ ਚੰਡੀਗੜ੍ਹ ਤੋਂ ਤਰੀਕ ਤੋਂ ਆ ਰਹੀ ਸੀ, ਹਾਈ ਕੋਰਟ ਤੋਂ ਤਰੀਕ ਭੁਗਤ ਕੇ, ਤੇ ਮੇਰੀਆਂ ਲੱਤਾਂ ਟੁੱਟ ਗਈਆਂ। ਉਸ ਤੋਂ ਬਾਅਦ ਮੇਰਾ ਟ੍ਰੀਟਮੈਂਟ ਚੱਲਿਆ, ਫਿਰ ਮੈਂ ਆਪਣੀ ਭੈਣ ਜੀ ਕੋਲ ਚੱਲ ਗਈ ਆਪਣੀ ਹਿਫਾਜ਼ਤ ਵਾਸਤੇ। ਮੇਰੀ ਜ਼ਮੀਨ ਜਿਹੜੀ ਪਿੰਡ ਅਟਾਰੀ ਵਿੱਚ ਰਕਬਾ ਪੈਂਦਾ ਆ, ਥਾਣਾ ਘੁੰਮਣ ਕਲਾਂ ਲੱਗਦਾ ਆ। ਇਹਨੇ ਰਣਜੀਤ ਸਿੰਘ ਸਨ of Dalbir Singh, ਸਾਬਕਾ ਸਰਪੰਚ, ਉਸ ਦਾ ਬੇਟਾ ਹਰਮਨਜੀਤ ਸਿੰਘ, ਪੁੱਤਰ ਰਣਜੀਤ ਸਿੰਘ, ਇਹਨਾਂ ਨੇ ਮੇਰੀ ਮਤਲਬ ਪਹਿਲਾਂ ਅਪ੍ਰੈਲ ਦੇ ਵਿੱਚ ਇਹਨਾਂ ਨੇ ਮੇਰੀ ਜ਼ਮੀਨ ਦੇ ਵਿੱਚ ਜੋ ਬੀਜੀ ਮੇਰੀ, ਮੈਂ ਗਿਆਰਾਂ ਇੱਕੀ ਬਾਸਮਤੀ ਵੱਢ ਕੇ ਕਣਕ ਬੀਜੀ ਸੀ।
ਇਹਨਾਂ ਮੇਰੀ ਕਣਕ ਵੱਢ ਕੇ ਲੈ ਗਏ ਨੇ। ਉਹਦੇ ਤਹਿਤ ਮੈਨੂੰ ਜਦੋਂ ਪਤਾ ਲੱਗਿਆ, ਮੈਂ ਥਾਣੇ ਵਿੱਚ ਦਰਖਾਸਤ ਦਿੱਤੀ, ਐਸਐਸਪੀ ਨੂੰ ਸਿੱਧੇ ਫੋਨ ਵੀ ਕੀਤੇ ਆ ਕਿ ਮੇਰੀ ਇਸ ਤਰ੍ਹਾਂ ਇਹਨਾਂ ਨੇ ਨੁਕਸਾਨ ਕੀਤਾ ਵਾ, ਉਹਦੇ ਖਿਲਾਫ ਕਾਰਵਾਈ ਕਰੋ। ਉਹ ਕਾਰਵਾਈ ਕੋਈ ਨਹੀਂ ਹੋਈ ਅਜੇ ਤੱਕ। ਉਹਦੀਆਂ ਦਰਖਾਸਤਾਂ ਚੱਲਣ ਡੀਆਂ ਨੇ, ਹਾਂ ਤੁਹਾਡੀ ਰਿਪੋਰਟ ਆਉਂਦੀ ਆ, ਦੇਨੇ ਆ ਦੇਨੇ ਅੱਜ ਦੇਨੇ ਆ। ਉਸ ਤੋਂ ਬਾਅਦ ਇਹਨੇ ਹੁਣ ਫੇਰ ਕੀ ਕੀਤਾ ਆ ਕਿ ਮੇਰਾ ਜਿਹੜਾ ਟਿਊਬਵੈੱਲ ਕਨੈਕਸ਼ਨ ਮੇਰੇ ਨਾਲ ਏ ਪੀ ਛਪੰਜਾ ਤੇਰਾਂ ਸਤਾਈ ਮੇਰੇ ਨਾਮ ਤੇ ਚੱਲ ਰਿਹਾ ਆ, ਉਹਦਾ ਇਹਨੇ ਉੱਥੇ ਜਾ ਕੇ ਮੇਰੀ ਮੋਟਰ, ਸੁੱਚ ਸਟਾਰਟਰ ਤੇ ਕੇਬਲ ਚੋਰੀ ਕਰ ਲਈ। ਇੱਥੋਂ ਤੱਕ ਕਿ ਬੋਰ ਜਿਹੜਾ ਮੇਰਾ ਮੇਰੇ ਕਿੱਲੇ 'ਚ ਲੱਗਿਆ ਹੋਇਆ ਸੀ, ਉਹ ਪੁੱਟ ਕੇ ਇਹਨੇ ਉਧਰ ਜਿਹੜਾ ਝਗੜੇ ਵਾਲੀ ਜ਼ਮੀਨ ਜਿਹਦਾ ਸਟੇ ਹੋਇਆ, ਉਹਦੇ ਵਿੱਚ ਇਹਨੇ ਸ਼ਿਫਟ ਕਰ ਲਿਆ ਬਿਨਾਂ ਕਿਸੇ ਡਿਪਾਰਟਮੈਂਟ ਮਨੀਆਂ ਮਹਿਕਮੇ ਦੇ ਪਰਮਿਸ਼ਨ ਤੋਂ ਬਗੈਰ ਇਹਨੇ ਇਹ ਕਾਰਵਾਈ ਕੀਤੀ। ਉਸ ਤੋਂ ਬਾਅਦ ਮੈਂ ਇਹ ਵੀ ਦਰਖਾਸਤਾਂ ਦਿੱਤੀਆਂ, ਐਸਐਸਪੀ ਨੂੰ ਦਿੱਤੀਆਂ, ਐਸਐਚਓ ਘੁੰਮਣ ਕਲਾਂ ਨੂੰ ਦਿੱਤੀਆਂ, ਉਹਨਾਂ ਨੂੰ ਮਿਲੀ ਵੀ ਆ ਜਾ ਕੇ, ਉਹ ਮੌਕਾ ਵੀ ਵੇਖਣ ਆਏ ਨੇ। ਉਹਨਾਂ ਨੇ ਕਿਹਾ ਇਹਦੇ ਤੇ ਕਾਰਵਾਈ ਬਣਦੀ ਹੈ। ਮੈਂ ਜਦੋਂ ਮੈਂ ਹੁਣ ਘੁੰਮਣ ਕਲਾਂ ਗਈ, ਇਹ ਮੰਨੇ ਨੇ, ਐਸਐਚਓ ਸਾਹਿਬ ਨੇ ਮੈਨੂੰ ਕਿਹਾ ਕਿ ਉਹ ਕਹਿੰਦਾ ਕਿ ਮੈਂ ਹਾਂ ਮੋਟਰ ਲਾ ਕੇ ਲਿਆਇਆ ਵਾਂ। ਫਿਰ ਉਹਨੇ ਇਹ ਵੀ ਕਿਹਾ ਕਿ ਮੈਂ ਇਹਨਾਂ ਦਾ ਬੋਰ ਪੁੱਟਿਆ ਆ। ਉਹ ਉਹ ਬੋਰ ਪੁੱਟਣ ਵਾਲੇ ਬੰਦਿਆਂ ਦਾ ਵੀ ਸਾਰਾ ਪਤਾ ਆ, ਸਾਰਾ ਕੁਝ ਘੁੰਮਣ ਕਲਾਂ ਐਸਐਚਓ ਨੂੰ ਪਤਾ ਆ, ਪ੍ਰੂਫ ਹੋ ਚੁੱਕਿਆ ਆ। ਉਸ ਦੇ ਬਾਵਜੂਦ ਵੀ ਅਜੇ ਉਹਨਾਂ ਨੇ ਕੋਈ ਪਰਚਾ ਨਹੀਂ ਦਿੱਤਾ, ਕੋਈ ਕਾਰਵਾਈ ਨਹੀਂ ਕੀਤੀ। ਇਸ ਦੇ ਬਾਵਜੂਦ ਹੁਣ ਇਹ ਆ ਕਿ ਮੈਂ ਫੇਰ ਧੱਕੇ ਖਾ ਰਹੀ ਆ, ਲੱਤਾਂ ਟੁੱਟੀਆਂ ਦੇ ਬਾਵਜੂਦ ਗੁਰਦਾਸਪੁਰ ਬਾਰ-ਬਾਰ ਐਸਐਸਪੀ, ਡੀਐਸਪੀ ਦੇ, ਫਿਰ ਐਸਐਚਓ ਦੇ ਗੇੜੇ ਲਾ ਰਹੀ ਆ, ਪਰ ਅਜੇ ਤੱਕ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ, ਕਿਉਂਕਿ ਇਹਦੇ ਤੇ ਕਾਰਵਾਈ ਬਣਦੀ ਆ, ਕਿਉਂਕਿ ਇਹਨੇ ਸਟੇ ਦੀ ਉਲੰਘਣਾ ਕੀਤੀ ਹਾਈ ਕੋਰਟ ਦੀ, ਤੋਹੀਨ ਕੀਤੀ ਆ, ਉਹਦਾ ਹੀ ਇਹਦੇ ਤੇ ਪਰਚਾ ਬਣਦਾ ਆ, ਜਦ ਕਿ ਪੁਲਿਸ ਨਹੀਂ ਕਰ ਰਹੀ। ਇਹਦੇ ਬਾਰੇ ਮੈਨੂੰ ਕੁਝ ਪਤਾ ਨਹੀਂ ਕਿ ਕਿਉਂ ਨਹੀਂ ਕਰ ਰਹੀ, ਪਰ ਲੇਕਿਨ ਮੈਂ ਇਹਦੇ ਹੱਥੋਂ ਬਹੁਤ ਦੁਖੀ ਆ, ਕਿਉਂਕਿ ਇਹਨੇ ਮੈਨੂੰ ਬਹੁਤ ਪਰੇਸ਼ਾਨ ਕੀਤਾ। ਮੈਂ ਲੱਤਾਂ ਟੁੱਟੀਆਂ ਨਾਲ ਬਹੁਤ ਪਰੇਸ਼ਾਨ ਹੋਈ ਪਈ ਆ ਇਸ ਵੇਲੇ। ਪਲੀਜ਼ ਮੇਰੇ ਹੱਥ ਜੋੜ ਕੇ ਰਿਕਵੈਸਟ ਆ ਕਿ ਇਹਦੇ ਖਿਲਾਫ ਪਰਚੇ ਹੋਣੇ ਚਾਹੀਦੇ ਆ। ਜੋ ਜੋ ਵੀ ਇਹਨੇ ਤੋਹੀਨ ਕੀਤੀਆਂ ਨੇ, ਜੋ ਜੋ ਇਹਨੇ ਮੇਰੇ ਨਾਲ ਮਨੀਆਂ ਵਧੀਕੀਆਂ ਕੀਤੀਆਂ, ਇਹਦੇ ਖਿਲਾਫ ਪਰਚੇ ਹੋਣੇ ਚਾਹੀਦੇ ਆ।
ਮੈਂ ਰਣਜੀਤ ਸਿੰਘ, ਪਿੰਡ ਮੌੜ ਦਾ ਸਾਬਕਾ ਸਰਪੰਚ। ਸਾਡੇ ਤੇ ਕੋਈ ਐਲੀਗੇਸ਼ਨ ਲਾ ਰਿਹਾ ਵੀ ਇਹ ਮੋਟਰ ਜਿਹੜੀ ਜਾਂ ਜ਼ਮੀਨ ਸਾਡੀ ਆ। ਇਹ ਜ਼ਮੀਨ ਮੈਂ ਜੋਗਿੰਦਰ ਸਿੰਘ ਕੋਲ ਸਮੇਤ ਟਿਊਬਵੈੱਲ ਐਕਸਟੈਂਸ਼ਨ ਖਰੀਦੀ ਸੀ, ਜੋ ਕਿ ਬਿਆਨਵੇਂ ਵਿੱਚ ਵੀ ਦਰਜ ਆ। ਉਸ ਤੋਂ ਬਾਅਦ ਰਜਿਸਟਰੀ ਵਿੱਚ ਦਰਜ ਸੀ, ਉਹਦੇ 'ਚ ਸਾਰਾ ਲਿਖ ਕੇ ਦੇ ਚੁੱਕਾ। ਬਾਅਦ ਜੋਗਿੰਦਰ ਸਿੰਘ ਥੋੜਾ ਉੱਥੋਂ ਰਜਿਸਟਰੀ ਕਰਨ ਨੂੰ ਖਿਸਕ ਗਿਆ ਸੀ। ਫਿਰ ਅਸੀਂ ਕੋਰਟ 'ਚ ਕੇਸ ਕੀਤਾ ਔਰ ਕੋਰਟ ਨੇ, ਸਿਵਲ ਕੋਰਟ ਨੇ ਉਹਦੀ ਡਿਗਰੀ ਸਾਡੇ ਹੱਕ 'ਚ ਹੋਈ। ਫਿਰ ਇਹਨਾਂ ਪਰਮਜੀਤ ਕੌਰ ਨੇ ਸ- ਸੈਸ਼ਨ ਕੋਰਟ ਗਈ, ਉੱਥੋਂ ਵੀ ਜੱਜ ਸਾਹਿਬ ਨੇ ਸਾਡੇ ਹੱਕ ਵਿੱਚ ਕੇਸ ਕੀਤਾ। ਫਿਰ ਉਸ ਤੋਂ ਬਾਅਦ ਇਹ ਇਹ ਪਹਿਲੀ ਅਹ, ਰਜਿਸਟਰੀ ਤਸਦੀਕ ਹੋਈ, ਰਜਿਸਟਰੀ ਤਸਦੀਕ ਹੀ ਹੋ ਗਈ ਔਰ ਸਾਡੇ ਨਾਲ ਇੰਤਕਾਲ ਹੀ ਚੱਲ ਗਈ ਹੈ ਤੇ ਇਹਦੀ ਮੋਟਰ ਤੇ ਜ਼ਮੀਨ ਤੇ ਸਭ ਕਬਜ਼ਾ ਸਾਡਾ ਹੀ ਚੱਲਦਾ ਆਉਣ ਡਿਆ ਵਾ। ਥੋੜਾ ਚਿਰ ਪਹਿਲਾਂ ਪਰਮਜੀਤ ਕੌਰ ਨੇ ਦਰਖਾਸਤ ਥਾਣੇ ਐਸਐਸਪੀ ਸਾਹਿਬ ਨੂੰ ਦਿੱਤੀ। ਉਸ ਤੋਂ ਬਾਅਦ ਡਿਪਟੀ ਸਾਹਿਬ ਨੇ ਵੀ ਇਨਕੁਆਇਰੀ ਕਰਕੇ ਵੀ ਕੇਸ ਸਾਡੇ ਹੱਕ 'ਚ ਕੀਤਾ ਵਾ। ਇਹਦੇ ਕੋਲ ਇੱਕ ਬਿਆਨਾ ਵਾ, ਇਹ ਇਹਦੇ ਕੋਲ ਇੱਕ ਹਾਈ ਕੋਰਟ ਦਾ ਕੋਈ ਸਟੇ ਆਰਡਰ ਆ। ਅਸੀਂ ਕਹਿੰਦੇ ਜਦੋਂ ਇਹਦੀ ਲੈ- ਮਿਲਦੀ ਹੈ ਲੈ ਲੇ। ਹੁਣ ਕੋਰਟ ਨੇ ਹੁਣ ਤੱਕ ਸਾਨੂੰ ਦਿੱਤੀ ਆ। ਇਹ ਬਿਨ ਵਜ੍ਹਾ ਸਾਨੂੰ ਸਾਰੇ ਡਾਕੂਮੈਂਟ ਹੋਣ ਦੇ ਬਾਵਜੂਦ ਵੀ, ਕੋਰਟਾਂ ਦੇ ਆਰਡਰ ਹੋਣ ਦੇ ਬਾਵਜੂਦ ਵੀ, ਤਹਿਸੀਲ ਦਾ ਵੀ ਇੰਤਕਾਲ ਚੜਿਆ ਵੀ, ਫਿਰ ਵੀ ਕੋਈ ਨਾ ਕੋਈ ਗਲਤ ਦਰਖਾਸਤ ਦੇ ਕੇ ਕਹਿੰਦੇ ਹਰਾਸਮੈਂਟ ਕਰਦੀ ਆ।
ਪਹਿਲਾਂ ਵੀ ਇੱਕ ਵਾਰੀ ਇਹਨੇ ਝੂਠਾ ਪਰਚਾ ਸਾਡੇ ਤੇ ਕਰਾਤੇ ਇਸੇ ਮੋਟਰ ਦਾ ਹੀ। ਜਦੋਂ ਜਾ ਕੇ ਅਸੀਂ ਪੁਲਿਸ ਨੂੰ ਅਸੀਂ ਜਾ ਕੇ ਮਿਲੇ, ਅਸੀਂ ਦਰਖਾਸਤ ਵੀ ਇਹ ਪਰਚਾ ਸਾਡੇ ਝੂਠਾ ਵਾ, ਸਾਡਾ ਕੋਰਟ ਕੇਸ ਚੱਲ ਰਿਹਾ ਵਾ, ਔਰ ਪ੍ਰਸ਼ਾਸਨ ਨੇ ਉਹ ਪਰਚਾ ਵੀ ਕੈਂਸਲ ਕੀਤਾ ਔਰ ਇੱਥੇ ਬਿਆਸੀ ਦਾ ਪਰਚਾ ਵੀ ਦਿੱਤਾ ਸੀ। ਉਹ ਜਾ ਕੇ ਬਕਾਇਦਾ ਘੁੰਮਣ ਕਲਾਂ ਥਾਣੇ 'ਚ ਦਰਜ ਵਾ ਤੇ ਉਹੀ ਦਰਖਾਸਤ ਦੁਬਾਰਾ ਫਿਰ ਹਟ ਦੇ ਰਹੀ ਆ ਵੀ ਸਾਡੇ ਤੇ ਪਰਚਾ ਕਿਤੇ। ਇੱਕ ਪਰਚਾ ਤਾਂ ਪਹਿਲਾਂ ਕਰਵਾ ਗਈ, ਉਹ ਪਰਚਾ ਕੋਰਟ ਨੇ ਕੈਂਸਲ ਕੀਤਾ, ਉਲਟੀ ਇੱਥੇ ਬਿਆਸੀ ਲੱਗੀ ਜੀ। ਹੁਣ ਦੂਜੀ ਵਾਰ ਫਿਰ ਅਫਸਰਾਂ ਨੂੰ ਜਾ ਕੇ ਬਿਨਾਂ ਜਾਂ ਮਿਲਦੀ ਆ, ਇਹ ਆਪਣਾ ਲੇਡੀ ਹੋਣ ਦਾ ਨਜਾਇਜ਼ ਫਾਇਦਾ ਲੈ ਰਹੀ ਆ ਔਰ ਸਾਡੇ ਕੋਲ ਸਾਰੇ ਡਾਕੂਮੈਂਟ ਪ੍ਰੂਫ ਸਾਡੇ ਮੌਜੂਦ ਕੋਲ ਨੇ। ਇਹ ਪਹਿਲੀ ਤਿੰਨ ਕਨਾਲ ਅੱਠ ਮਰਲੇ। ਇਹ ਕਨੈਕਸ਼ਨ ਜਦੋਂ ਅਸੀਂ ਰਜਿਸਟਰੀ ਚ ਲਿਖਿਤ ਕੀਤੀ ਸੀ, ਉਦੋਂ ਜੋਗਿੰਦਰ ਸਿੰਘ ਨਾਂ ਤਾਂ ਸੀ। ਮੁੜ ਕੇ ਇਹਨੇ ਪਰਮਜੀਤ ਕੌਰ ਨੇ ਗਲਤ ਇਰਾਦੇ ਨਾਲ ਜ਼ਮੀਨ ਔਰ ਕਨੈਕਸ਼ਨ ਆਪਣੇ ਨਾਂ ਤੇ ਕਰਾ ਲਿਆ, ਪਰ ਕੋਰਟ ਦੇ ਆਰਡਰ ਨਾਲ ਇਹਦਾ ਜਿਹੜਾ ਹੈਗਾ ਉਹ ਅਹ, ਇੰਤਕਾਲ ਟੁੱਟ ਗਿਆ, ਜ਼ਮੀਨ ਸਾਡੇ ਨਾਲ ਚੜ ਗਈ ਤੇ ਜੇ ਜ਼ਮੀਨ ਸਾਡੇ ਨਾਲ ਚੜ ਗਈ ਤੇ ਕਨੈਕਸ਼ਨ ਸਾਡੇ ਨਾਲ ਚੜਨਾ ਵਾ। ਆਹ ਇੱਕ ਸਟੇ ਆਰਡਰ ਆ, ਉਸ ਤੋਂ ਬਾਅਦ ਅਸੀਂ ਕਨੈਕਸ਼ਨ ਆਪਣਾ ਕਰਵਾ ਲੈਣਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ India Crime News ਤੇ ਮੈਂ ਹਾਂ ਜਤਿੰਦਰ ਸੋਢੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ, ਧਾਰਮਿਕ, ਸਮਾਜਿਕ, ਖੇਡਾਂ, ਮਨੋਰੰਜਨ ਅਤੇ ਬਾਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਇਸੇ ਤਰ੍ਹਾਂ ਹੀ India Crime News ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India Crime News.